ਕੇ ਡਾਇਲੌਗ ਦੂੰ? ਮੇਰੇ ਫੋਨ 'ਚ ਸਾਰੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਆਉਂਦੀਆਂ ਨੇ, ਹੋਰ ਕੁਝ ਨਹੀਂ ਆਉਂਦਾ।
ਰੈਡੀ ਹੋ?
ਵਾਓ, ਇਸ ਬਰਗਰ, ਮੋਮੋਸ, ਪੀਜ਼ਾ, ਐਸਾ ਕੁਛ ਆਉਂਦਾ, ਚੌਲ, ਕੜੀ ਚੌਲ।
ਰੈਡੀ ਹੋ?
ਹਾਂ, ਰੈਡੀ ਆ। ਉਹ ਖੜ ਜਾ, ਮੈਂ ਤਾਂ ਫੋਨ ਲਾਉਣਾ ਉਹਨੂੰ। ਚੱਲ।
ਐਕਸ਼ਨ।
ਹੈਲੋ ਯਾਰ, ਤੂੰ ਕੁਛ ਹੋਰ ਸੀ, ਸਾਰਾ ਦਿਨ ਲਾਤਾ, ਇੰਨਾ ਟਾਈਮ ਲੱਗਦਾ ਹੁੰਦਾ ਹੈ? ਇੱਕ ਤਾਂ ਆਉਂਦਾ ਹੋਇਆ ਨਾ ਉਹ ਲੈ ਬਰਗਰ ਖਾਣਾ ਗਾ, ਇੱਕ ਕੋਕ ਦੀ ਬੋਤਲ ਤੇ ਪਕੌੜੇ ਜਿਹੜੇ ਹੁੰਦੇ ਉਹ ਲੈ। ਹਾਂ, ਟਾਈਮ ਨਾਲ ਆ ਜੀ, ਨੇਰਾ ਨਾ ਕਰੀ, ਘਰਾਟ ਤੇ ਚੋਰ ਖੜਦੇ ਨੇ। ਹੋਰ ਹੁਣ ਚੰਗਾ, ਉਹ ਆ ਗਈ ਬੱਬਲ, ਬੈਠੀ ਆ ਕੋਲ, ਫੇਰ ਕਰੂੰ।
ਪ੍ਰੀਤ ਆ ਮੇਰਾ ਨਾਮ।
ਕਰਦੀ ਹੈ ਕੰਮ।
ਦੇਖੀ ਕਿੱਥੋਂ ਚੱਕਾ।
ਉੱਥੋਂ ਲੈ ਰਾ।
ਬੱਬਲ ਨਾ ਗਏ।
ਚੰਗਾ।
ਚੰਗਾ, ਉਹ ਤੇਰੀ ਤੇਰੀ ਸਾਲੀ ਆ ਗਈ, ਫਿਰ ਕਰੂੰਗੀ।
ਛੋਟੀ ਆ ਗਈ, ਛੋਟੀ।
ਉਹ ਨਹੀਂ, ਘਰ ਦੀਆਂ ਗੱਲਾਂ ਗੱਲਾਂ ਨੂੰ ਕਿਸੇ ਨੂੰ ਦੱਸੀ ਦੇ ਹੁੰਦੇ ਨੇ।
ਸੀਨ ਤਾਂ ਲਾ ਦਿੰਦੇ।
ਕੋਈ ਨਾ, ਉਹ ਚੱਲ। ਨਹੀਂ, ਹੋਰ ਕੌਣ ਆ? ਖੜ ਜਾ। ਹਾਂ ਬੇ, ਸੁਣ ਗਿਆ, ਬਣਾ ਦੂੰਗੀ, ਆ ਜਾ।
ਜੀਜਾ ਕਾਹਤੋਂ ਗਿਆ ਕਚਹਿਰੀਆਂ ਚ?
ਸਾਡੀ ਧੀ ਆ ਤਾਂ ਕੋਈ ਬਾਣੀਆਂ ਦੀ ਨਹੀਂ ਹੈਗੀ ਵੀ ਤੈਨੂੰ ਪਤਾ ਨਹੀਂ ਹੈਗਾ।
ਨਾ, ਮੈਂ ਤੈਨੂੰ ਦੱਸ ਕੀ ਕਿਹਾ?
ਹੂੰ, ਆੜੂ ਹੈ।
ਕਿਹਾ ਕੁਛ ਨਹੀਂ ਹੈਗਾ ਬਸ।
ਕੌੜਾ ਬਹੁਤ ਹੋਊਗਾ ਇਹਦਾ।
ਜੀਜਾ ਆਊਗਾ ਕਦ ਕੁ? ਚੱਲ ਪਿਆ ਉਧਰੋਂ?
ਆਹੋ, 5-6 ਵਜੇ ਆ।
ਮੈਨੂੰ ਤਾਂ ਆਪ ਸ਼ੱਕ ਜਿਹਾ ਹੋਈ ਜਾਂਦਾ, ਆਪਾਂ ਨੂੰ ਕਿੰਨੇ ਦਿਨ ਹੋ ਗਏ ਦੇਖਣਾ ਆਉਂਦਿਆਂ ਨੂੰ, ਹਨਾ? ਨਾ ਪਾਪਾ ਫੋਨ ਕਰਦਾ ਚੱਜ ਤਰ੍ਹਾਂ। ਨਹੀਂ, ਮੈਂ ਤਾਂ ਤੇਰੇ ਨਾਲ ਆਪ ਗੱਲ ਕਰਨੀ ਸੀ। ਮੈਨੂੰ ਲੱਗਦਾ ਗੁਰਦੀਪ ਪਾਪੇ ਦਾ ਕਿਤੇ ਝਗੜਾ ਤਾਂ ਨਹੀਂ ਹੋ ਗਿਆ, ਕਿਤੇ ਰੁੱਸ ਰੱਸ ਕੇ ਤਾਂ ਨਹੀਂ ਗਏ? ਲੱਗਦਾ ਵੀ ਰੁੱਸ ਕੇ ਗਏ ਹੋਣਗੇ।
ਤੂੰ ਐ ਕਰ, ਤੂੰ ਬਤਾਊਂ ਤੋੜਦੇ ਨਹੀਂ ਹੁਣ?
ਮੈਂ ਲਿਆਉਣੀ ਆ ਟੋਕਰੀ, ਤੈਨੂੰ ਦਿੰਨੀ ਆ ਤੂੰ।
ਪਹਿਲਾਂ ਤੇਰੇ ਬੰਦੇ, ਮੈਂ ਨਹੀਂ ਤੋੜਦੀ ਬਈ, ਤੇਰੇ ਬੰਦੇ ਨੂੰ ਪੁੱਛ ਲੈ ਕਿ ਚਿੱਟੇ ਬਤਾਊਂ ਖਾਣੇ ਨੇ ਕਿ ਉਹਨੇ ਆਪਦੇ ਰੰਗ ਵਾਲੇ ਬਤਾਊਂ ਖਾਣੇ ਨੇ।
ਨਹੀਂ, ਢੱਠੇ।
ਤੂੰ ਮੈਂ ਕੀ ਲੈਣਾ ਪਰਾਉਣਾ ਕਿਸਮਤ ਦੇ ਨਾਲ। ਮੇਰਾ ਤਾਂ ਕੱਚਾ ਮਾਚਾ ਹੋ ਗਿਆ ਗਾਣੇ ਦਾ।
ਬਈ ਤੇਰੇ ਕਾਲੇ ਰੰਗ ਤੇ ਅੱਜ ਬਾਹਲਾ ਕੰਸੈਪਟ ਬਣ ਗਿਆ।
ਮੈਨੂੰ ਮੇਰੇ
ਕੁਝ ਕਹਿਣਾ ਚਾਹਤੇ ਹੋ?
ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਬਸ ਲੋਕ ਕਹਿੰਦੇ ਨੇ ਤੇ ਮੇਰੇ ਨਾਲ।
ਬਈ ਇਹ ਕੁਛ ਨਹੀਂ ਕਹਿਣਾ ਚਾਹੁੰਦਾ, ਲੋਕ ਹੀ ਕਹੀ ਜਾਂਦੇ ਨੇ ਇਹਨੂੰ ਕਾਲੇ ਮੂੰਹ ਵਾਲਾ।
ਕੀ?
ਲੋਕ ਹੀ ਕਹੀ ਜਾਂਦੇ ਨੇ ਇਹਨੂੰ ਕਾਲੇ ਮੂੰਹ ਵਾਲਾ।
ਅੱਛਾ।
ਹਾਏ ਵੇ, ਬੋਤਲ ਨੂੰ ਮੂੰਹ ਲਾਤਾ ਵੀ ਕੋਈ ਹੋਰ ਨਾ ਪਾਣੀ ਪੀ ਲੇ। ਹਾਂ।
ਫਿਰ ਕੀ ਹੋ ਗਿਆ?
ਦੀਪੇ, ਤੁਹਾਡਾ ਖੇਤ ਚ ਸੀਨ ਕੱਢਦੇ ਆ ਇੱਕ, ਠੀਕ ਹੈ?
ਚਲੋ ਜੀ, ਰੈਡੀ।
ਇਹ ਖੇਤ 'ਚ ਭੇਜਿਆ ਨਾ ਲੜਕੇ, ਮੇਰੇ ਕੋਲ ਭੇਜਿਆ ਇਹ।
ਹਾਂ।
ਮੈਂ ਇਹਦੇ ਨਾਲ ਲੜਨਾ ਨਹੀਂ।
ਅੱਗੇ ਤੂੰ ਜਾ ਕੇ।
ਇਹ ਬੰਦਾ 8 ਦਿਨ ਹੋ ਗਏ ਉੱਠਿਆ ਨਹੀਂ ਹੈਗਾ, ਸੁੱਤਾ ਪਿਆ।
ਕੁੰਭ ਵਾਲੀ ਨੀਂਦ। ਪਰਲੀ ਸਾਈਡ, ਪਰਲੀ ਸਾਈਡ ਜਾ।
ਇਹ ਬਹੁਤ ਗਹਿਰੀ ਨੀਂਦ 'ਚ ਸੁੱਤਾ ਪਿਆ। 8 ਦਿਨ ਹੋ ਗਏ, 8 ਦਿਨ ਇਹ ਬੰਦਾ ਇਸੇ ਪੋਜੀਸ਼ਨ 'ਚ ਸੁੱਤਾ ਪਿਆ। ਮੈਨੂੰ ਲੱਗਦਾ ਸਭ ਤੋਂ ਪਹਿਲਾਂ ਬੰਦਾ ਇਹ ਦੁਨੀਆ ਦਾ ਜਿਹੜਾ 8 ਦਿਨ ਲਗਾਤਾਰ ਹੋ ਗਏ ਨਾ ਉੱਠਿਆ, ਨਾ ਇਹਨੇ ਰੋਟੀ ਖਾਧੀ ਹੈ, ਨਾ ਇਹ ਨਹਾਇਆ, ਨਾ ਇਹਨੇ ਕੱਪੜੇ ਚੇਂਜ ਕੀਤੇ ਆ,
ਪਾਣੀ ਪੀ ਕੇ ਸੌਂਗਾ ਦੀ ਉੱਠ ਵਾਂਗੂ।
ਨਾ ਇਹਨੇ ਆਪਣੀ ਪੋਜੀਸ਼ਨ ਚੇਂਜ ਕੀਤੀ ਆ, ਐਵੇਂ ਹੀ ਪਿਆ। ਇਹਨੂੰ ਕੁਝ ਨਹੀਂ ਪਤਾ ਦੁਨੀਆਦਾਰੀ ਦਾ।
ਹਾਂ। ਹੂੰ।
ਆਪਾਂ ਟੈਸਟ ਕਰਕੇ ਦੇਖੀਏ ਵੀ ਇਹਨੂੰ ਸੱਚੀ ਮੁੱਚੀ ਨੀਂਦ ਆਈ ਆ। ਇਹ ਬੰਦਾ ਹਲੇ ਵੀ ਉੱਠਿਆ ਨਹੀਂ ਹੈਗਾ। ਆ ਉੱਠ ਗਿਆ।
ਜਾਗ ਪਿਆ, 8-9 ਮਹੀਨੇ ਬਾਅਦ ਜਾਗ ਪਿਆ।
ਇਹ ਬੰਦਾ 8 ਦਿਨ ਬਾਅਦ ਉੱਠਿਆ ਤੇ ਹਲੇ ਵੀ ਨਹੀਂ ਉੱਠਿਆ ਹੈਗਾ। ਉਹ ਉਧਰ ਕੈਮਰਾ ਲੱਗਿਆ ਤੇਰੇ ਤੇ, ਤੇਰਾ vlog ਬਣ ਗਿਆ ਸੁੱਤੇ ਦਾ।
ਦੁਬਾਰਾ ਮੈਨੂੰ ਦਾ ਮੈਸੇਜ ਭੇਜੋ, ਕਿਹੜੇ ਨੰਬਰ ਤੇ ਭੇਜੋ?
ਕਿੱਥੇ ਖੜੀ ਹੈ?
ਉਹ ਖਾਲੀ ਜਗ੍ਹਾ 'ਚ। ਤੇ ਤੂੰ ਐ ਕਰ, ਤੂੰ ਇਹਦੇ ਉੱਤੇ ਬਹਿ ਜਾ ਇੱਥੇ।
ਹਾਂ,
ਤੁਸੀਂ ਸਮਝ ਗਏ ਕੀ ਕਹਿਣਾ ਜੀ? ਬਸ ਠੀਕ ਹੈ ਜੀ। ਲੈ ਬਈ, ਕੌਣ ਕਰਦਾ?
ਬਾਬੇ।
ਆਪਾਂ ਕਣਕ ਵੱਢ ਰਹੇ ਹਾਂ ਜੀ।
ਹਾਂ, ਵਧੀਆ ਮਾਹੌਲ ਆ ਯਾਰ, ਪਤਾ ਤਾਂ ਲੱਗਦਾ ਨਹੀਂ ਵੈਸੇ।
ਆਪਾਂ ਵੂਈ।
ਆਪਾਂ ਮੈਂ ਵੀ ਵੱਢ ਰਹੀ ਹਾਂ, ਮੈਂ ਵੱਢੂੰਗੀ ਹੁਣ, ਦੇਖੀ ਜਾਈ।
ਨਾ ਐਵੇਂ ਨਾਮ ਕਰੀ ਜਾਂਦੀ ਆ, ਕਿਹੜੀ ਕਣਕ ਵੱਢਦੇ ਤੂੰ?
ਲੈ ਉਹ ਸਰ ਸ਼ੂਟ ਕਰ ਰਹੇ ਨੇ, ਉਧਰ ਦੇਖੋ।
ਉਰੇ ਆ, ਉਰੇ ਉਰੇ।
ਆ ਗਈ,
ਬੱਬਲ ਉਧਰ ਹੋ,
ਮੈਂ
ਆ ਗਈ, ਆ ਗਈ।
ਫਰੇਮ ਚੋਂ ਬਾਹਰ ਹੋ।
ਆ ਟਿੰਕੇ ਤੂੰ ਹੈਗਾ ਇਹ ਚ?
ਬਾਈ ਪਹਿਲਾਂ ਸੀਨ ਕਰ
ਨਹੀਂ ਹੈਗਾ ਮੈਂ,
ਲੈ ਫੜੀ ਫਿਰ।
ਲੋ।
ਤੂੰ ਵੀ ਨਹੀਂ ਹੈਗੀ।
ਮੈਂ ਵੀ ਨਹੀਂ ਹੈਗੀ, ਮੈਨੂੰ ਪਤਾ।
ਚੱਲ
ਤੁਹਾਡੇ ਵਲੌਗ ਤਾਂ ਬਣਾ ਹੀ ਸਕਦਾ।
ਸਰ, ਪਹਿਲਾਂ ਸੀਨ ਕਰ ਲਓ ਜੀ।
ਓ ਯਾਰ, ਉਹੀ ਚੱਕਰ।
ਉਹ ਕਰਦਾ ਮੈਂ ਮਾੜਾ ਸੈੱਟ ਕਰਾਉਣਾ, ਨਿੱਕੇ ਨਿੱਕੇ ਆਉਂਦੇ ਆ।
ਹਾਂਜੀ ਦੱਸੋ।
ਮਾੜੇ ਵੱਡੇ ਕਰ, ਬਾਹਲੇ ਨਿੱਕੇ ਨਿੱਕੇ ਆਉਂਦੇ ਨੇ, ਬਾਹਲੇ ਛੋਟੇ ਛੋਟੇ ਆਈ ਜਾਂਦੇ ਨੇ।
ਕੋਈ ਨਾ ਜੀ, ਵੱਡੇ ਕਰ ਲੈਂਦੇ ਲੋਕ।
ਬਸ ਠੀਕ ਹੈ, ਜਾਓ।
ਹਾਂ
ਚਲੋ ਓਏ ਮੁੰਡਿਆ, ਰੈਡੀ ਹੈ?
ਮੇਰੀ ਤਾਂ ਗੱਲ ਹੀ ਨਹੀਂ ਸਮਝੀ ਇਹਨੇ, ਪ੍ਰੋਬਲਮ ਹੈ ਕਿਹੜੀ ਗੱਲ ਤੋਂ ਡਰੀ ਜਾਂਦਾ?
ਹਾਂਜੀ ਦੱਸੋ।
ਪਰ
ਹਟ ਜਾ।
ਕੋਈ ਨਾ ਡਰਨਾ, ਤੇਰੇ ਨਾਲ ਆ।
ਚੱਲ ਓਏ ਮੁੰਡਿਆ, ਐਕਸ਼ਨ।
ਗੱਲ ਨਹੀਂ ਹੁੰਦੀ।
ਤਾਈ, ਲੈ ਦਾਤੀ ਦੇ ਕੋਈ, ਮੈਂ ਵੀ ਤੁਹਾਡੇ ਨਾਲ ਵਢਾ ਦਿੰਦਾ ਗਾ। ਉਹ ਮੇਰਾ ਪਾਪਾ ਮੇਰੇ ਗੈਲ ਪੈ ਰਿਹਾ, ਤਾਈ ਦੇ ਦਿਓ ਕੋਈ ਦਾਤੀ। ਉਹ ਗਾਲਾਂ ਕੱਢੀ ਜਾਂਦਾ ਵੀ ਕੰਮ ਨਹੀਂ ਕਰਦਾ ਕੋਈ ਤੂੰ।
ਕੋਈ ਨਾ, ਕੁਛ ਨਹੀਂ ਕਹਿਣਾ ਤੇਰੇ ਪਾਪਾ ਜੀ, ਸਾਨੂੰ ਚਾਹ ਬਣਾ ਕੇ ਲੈ ਕੇ ਆ।
ਫਿਰ ਉਹਨੂੰ ਉਹ ਮੇਰੇ ਗਾਲ ਫੇਰ ਫੇਰ ਪਈ।
ਕੋਈ ਨਾ, ਅਸੀਂ ਹਟਾ ਦਾਂਗੇ, ਕੁਛ ਨਹੀਂ ਕਹਿਣਾ ਤੇਰੇ ਪਾਪਾ।
ਤੁਸੀਂ ਕੀ ਕਹੋਗੇ ਉਹਨਾਂ ਨੂੰ?
ਅਸੀਂ ਕਹਿ ਦਾਂਗੇ ਮੁੰਡਾ ਅਸੀਂ ਭੇਜਿਆ ਭਾਈ, ਚਾਹ ਲੈਣ ਗਿਆ।
ਅੱਛਾ, ਫਿਰ ਮੇਰਾ ਸਾਥ ਦੇ ਦਿਓ, ਕਈ ਵਾਰ ਕੁੱਟਣ ਲੱਗ ਜਾਂਦਾ ਮੈਨੂੰ ਉਹ।
ਨਾ ਤੇਰਾ ਸਾਥ ਦੇਵਾਂਗੇ ਅਸੀਂ।
ਚੱਲ ਠੀਕ ਆ, ਮੈਂ ਚਾਹ ਲੈ ਕੇ ਆਉਣਾ ਤਾਈ।
ਲੈ ਆ, ਛੇਤੀ ਆ ਜੀ।
ਠੀਕ ਠੀਕ ਹੈ, ਠੀਕ ਹੈ ਤਾਈ।
ਹਾਂ, ਅਸੀਂ ਵੱਢਦੇ ਕਣਕ ਇੰਨੀ।
ਬਸ ਬਹੁਤ ਅੱਛਾ, ਬਹੁਤ ਸੋਹਣਾ ਬੋਲਿਆ ਜੀ।
ਬਹੁਤ ਵਧੀਆ ਕਰਿਆ ਜੀ, ਬਹੁਤ ਸੋਹਣਾ ਕਰਿਆ ਜੀ,
ਬੱਲੇ, ਕਿੰਨੇ ਸੋਹਣੇ ਡਾਇਲੌਗ ਬੋਲਿਆ। ਉਹ ਮਾਈਕ ਦੇ ਸੀ ਉਹਨਾਂ ਨੂੰ,
ਮੈਂ ਦੇਤਾ।
ਬਹੁਤ ਵਧੀਆ ਕਰਿਆ ਜੀ, ਬਹੁਤ ਵਧੀਆ।
ਬੀਬੀ ਨੂੰ।
ਹੂੰ
ਓਏ ਉਹਨਾਂ ਦਾ ਲਾ ਲਾ ਕਲੋਜ਼ ਅੰਕਲ ਲਵੋ।
ਕਲੋਜ਼ ਲਾ ਯਾਰ ਇਹਨਾਂ ਦਾ ਦੀਪੇ,
ਆਹ ਤਾਂ ਬਾਲੀ ਪ੍ਰੋਫੈਸ਼ਨਲ ਹੈ।
ਲਾ ਦਈਏ ਤੁਹਾਡਾ ਵੀਡੀਓ ਲਾਉਣੀ ਆ ਨੇੜੋ,
ਉਹ ਤਾਂ ਮੈਨੂੰ ਪਹਿਲਾਂ ਹੀ ਕਹਿੰਦੇ ਵੀਡੀਓ ਚ ਲੈ ਲੈ ਕਰ ਸਾਨੂੰ।
ਫਿਰ ਉਹਨਾਂ ਦਾ ਕਲੋਜ਼ ਲਾਇਓ ਅੰਕਲ ਜਾ ਕੇ,
ਕਲੋਜ਼ ਲਾ ਦੇ। ਉਹ ਭਾਈ ਕੁਛ ਨਹੀਂ ਕਹਿੰਦਾ
ਕਿੱਡੇ ਸੋਹਣੇ ਡਾਇਲੌਗ ਬੋਲੇ ਨੇ।
ਮੂੰਹ ਦਿਖਾ ਕੇ।
ਤੂੰ, ਸਾਨੂੰ ਚਾਹ ਲਿਆ ਦੇ।
ਆ ਇੰਨਾ ਕੁ ਸ਼ਾਰਟ ਦੁਬਾਰੇ ਬੋਲ ਦਿਓ ਇਹ ਆ ਕੇ ਕਹੂ, ਓਏ ਯਾਰ ਅੰਕਲ ਜਾਓ ਨਾ ਉੱਥੇ।
ਇਹ ਟਿੰਕੇ ਤੂੰ ਲੈ ਕੇ ਆ ਪਲੀਜ਼, ਜਾ।
ਹਾਂ
ਅੰਕਲ ਨੂੰ ਚਾੜ ਦੋ ਫਾਂਸੀ।
ਤੂੰ ਮੇਰਾ ਨਾ ਪੈਣਾ ਕੱਢੀ ਪਰਾਂ ਤਾਂ।
ਬੇ ਨਹੀਂ ਹੁੰਦਾ ਕੁਛ ਤੈਨੂੰ।
ਮੈਂ ਨਾ ਥੋੜਾ ਜਿਹਾ ਸੈਂਸਿਟਿਵ ਆ ਬੱਚਾ।
ਮੈਂ 5 ਮਿੰਟ ਚ ਲਾ ਦਵਾ ਦੂਜੀ ਧੁੱਪ ਨਾਲ।
ਚਲੋ ਵਧੀਆ ਲੱਗੂਗਾ।
ਬੜਾ ਸੋਹਣਾ ਬੋਲੇ।
ਜਦੋਂ ਬੋਲੋਗੇ ਹਾਂ ਇੱਥੇ ਟਰਨ ਕਰਕੇ ਬੋਲਿਓ, ਇੱਧਰ ਨੂੰ ਮੂੰਹ ਘੁਮਾ ਕੇ ਉਹਦੇ ਵੀ ਉੱਪਰ ਕਰਕੇ ਬੋਲਿਓ।
ਦੇਖੋ ਬਈ ਕਿਵੇਂ ਹੁੰਦਾ ਸ਼ੂਟ। ਆ ਬੈਠਿਆ ਟਿੰਕਾ ਸ਼ੂਟ ਕਰ ਰਿਹਾ।
ਚਲੋ ਜੀ ਐਕਸ਼ਨ।
ਭਾਈ ਲੈ ਕੇ ਰਾਤੀ ਮੈਨੂੰ ਦੇ, ਮੈਂ ਤੁਹਾਡੇ ਨਾਲ ਵੜਾ ਦੂੰ। ਭਾਈ ਦੇ ਦੋ ਕੋਈ ਉਰੇ ਪਾਈ ਤੁਹਾਡੇ ਲਵੇ ਕਿਤੇ ਦੀ ਉਧਰ ਮੇਰਾ ਪਾਪਾ।
ਬਿਨਾਂ ਇਸ ਤੋਂ ਮਾਈਕ ਤੋਂ ਹੀ ਬਣਾ ਦਿੰਨੇ ਆ। ਮਾਈਕ ਇਹਦੇ ਕੋਲ।
ਕੋਈ ਚੱਕਰ ਨਹੀਂ, ਮੈਂ ਕਿਹਦਾ ਕੀ ਚੱਕਰ ਆ।
ਮੈਂ ਇੱਕ ਮੇਰੇ ਕੋਲ ਹੈਗਾ।
ਆਨ ਕਰਤਾ, ਮੈਂ ਆਨ ਕਰਤਾ ਕਰਤਾ।
ਹਾਂ ਚੱਲ ਚੱਲ ਚੱਲ, ਬੋਲੋ ਬਈ ਜੋ ਬੋਲਣਾ।
ਚਲੋ
ਹਾਂਜੀ ਬੋਲੋ।
ਬੋਲਣਾ ਕੀ ਕੀ ਨਾ ਬੜਾ ਦੇ ਵਿਚਾਰਿਆਂ ਨਾਲ ਯਾਰ, ਉੱਥੋਂ ਤੱਕ ਕੀ ਗੱਲ ਆ, ਥੋੜਾ ਜਿਹਾ ਤਾਂ ਰਹਿ ਗਿਆ ਕਿੱਲਾ।
ਬਣਾ ਦਿੰਨੀ ਆ, ਤੂੰ ਦੱਸ, ਤੂੰ ਕਾਹਤੋਂ ਮੱਚਿਆ ਰਹਿਣਾ?
ਹੋਰ ਹੁਣ ਮੱਚਣੀ ਆ ਕੰਮ ਤਾਂ ਤੂੰ ਡੱਕਾ ਨਹੀਂ ਤੋੜਦੀ ਹੈਗੀ ਵਾਸਤਾ, ਗੱਲਾਂ ਕਰਾ ਲਓ ਜਿੰਨੀਆਂ ਮਰਜ਼ੀ ਤੇਥੋਂ।
ਓਏ ਇਹ ਜਿਹੜਾ ਓਏ ਤੁਸੀਂ ਜਦੋਂ ਨਾ ਤੁਸੀਂ ਜਦੋਂ ਨਾ ਤੁਸੀਂ ਜਦੋਂ ਨਾ ਉਹ ਤੁਸੀਂ ਜਦੋਂ ਨਾ ਉਹਨਾਂ ਕੰਨੀ ਦੇਖੋ ਵਿਚਾਰਾ ਕੰਨੀ, ਜਿਹੜੇ ਇੰਨੀ ਧੁੱਪ 'ਚ ਵੀ ਇੰਨਾ ਕੰਮ ਕਰੀ ਜਾਂਦੇ ਨੇ, ਤੇ
ਅਰੇ vlog 'ਚ ਵੀ ਲੜਨ ਲੱਗ ਗਿਆ ਇਹ, ਫਿਲਮ 'ਚ ਤਾਂ ਲੜਦਾ ਹੀ ਲੜਦਾ।
ਤੇ ਫਿਰ ਉਹਨਾਂ ਨੂੰ ਦੇਖ ਕੇ ਗਈ ਨਾ ਕੰਮ ਇਹਨੂੰ ਸੌਖੀ ਰੱਖ ਲਿਆ ਨਾ, ਇਹ ਤਾਂ ਆ ਗਈ ਲਾਈ ਹੋਵੇ ਨਾ ਇਹ।
ਤੁਸੀਂ ਇੱਥੇ ਜਿੱਦਣ ਤੇ ਲਾਇਆ ਹੋਇਆ।
ਚੱਲ ਕੰਮ ਚੱਲ ਤੂੰ ਲੱਗੀ ਇੱਥੇ ਖੜੀ ਝਾਕੀ ਨੂੰ।
ਫੜਾ ਦਿੱਤੀ।
ਲੈ ਮੈਂ ਵੱਢ ਦੇਣੀ ਆਂਟੀ, ਦੇਈ ਦਾਤੀ ਮੈਨੂੰ।
ਹਾਂ
ਲੈ ਦੇਈ ਭਾਈ ਦਾਤੀ। ਲੈ ਲੈ, ਮੈਂ ਤੁਹਾਡੀ ਹੈਲਪ ਕਰਾ ਕੇ ਜਾਂਦੀ ਆ। ਆਏ
ਲੈ ਮੈਂ ਦੇਖੀ ਮੜਾ ਵੀ ਲੈ
ਕੰਮ ਹੈਲਪ ਨਹੀਂ, ਕੰਮ ਕਰਾਏਂਗੀ, ਕੰਮ
ਮੈਂ ਕੰਮ ਕਰਾ ਕੇ ਜਾਂਦੀ ਆ।
ਵੱਢਣੀ ਆਉਂਦੀ ਆ, ਲੈ ਦੇਖੀ
ਕਰਾਏਂਗੀ ਨਹੀਂ ਖੜਾਏਂਗੀ।
ਆਂਦੀ ਐ, ਆ ਦੇਖ ਲੈ।
ਦਿਖਾ ਫਿਰ। ਚੱਲ ਲੈ ਐ ਤਾਂ ਹਰੇਕ ਇਹ ਤਾਂ ਦਿਸੀ ਜਾਂਦਾ, ਇਹ ਉਹ ਤਰੀਕਾ ਥੋੜੀ ਆ ਜਿਵੇਂ ਵੱਢਣੀ ਆ।
ਉਹ ਐ ਨਹੀਂ ਮੇਰਾ ਗੋਡਾ ਨਹੀਂ ਮੁੜਦਾ, ਲੈ ਵੱਢ ਕੇ ਤਾਂ ਤੈਨੂੰ ਮੈਂ ਦਿਖਾ ਦਿੰਦਾ ਕਣਕ। ਲੈ
ਲੈ ਫਿਰ ਗੋਡੇ ਨਾਲ ਥੋੜੀ ਵੱਢਣੀ ਆ, ਹੱਥਾਂ ਨਾਲ ਵੱਢਣੀ ਆ।
ਉਹ ਬਈ ਬੈਠਾ ਨਹੀਂ ਜਾਂਦਾ।
ਲੈ ਦਾਤੀ।
ਬਸ ਬੱਬਲ
ਚੱਲ ਬੱਬਲ ਤੂੰ ਐ ਨਾ ਛੱਡੀ ਛੱਡੀ ਆ
ਆਂਦੀ ਆ ਜੀ, ਮੈਨੂੰ ਵੱਢਣੀ ਆਂਦੀ ਆ।
ਕੋਈ ਨਹੀਂ ਜਿੱਤ ਗਈ, ਮੈਨੂੰ ਲੱਗ ਗਿਆ ਪਤਾ ਤੂੰ ਬਹੁਤ
ਦੇਖ ਐ ਨਹੀਂ ਛੱਡ।
ਮੈਂ ਵੱਢ
ਤੇਜ਼ ਵੱਢਣੀ ਆ।
ਇਹ ਸਕਰੀਨ ਕਦੋਂ ਆਫ ਹੁੰਦੀ ਆ?
ਉਹ ਤਾਂ ਮੇਰਾ ਜੀ ਲੱਗ ਰਿਹਾ
ਉਹ ਤੂੰ ਪਿੱਛੇ ਛੱਡ ਜਾਏਂਗੀ ਸਾਰਿਆਂ ਨੂੰ, ਕਾਹਦੇ ਵਾਸਤੇ ਐਵੇਂ ਲੜਾਈ ਕਰਾ ਦੇਂਗੀ।
ਹੈ।
ਕੰਪਾਈਨਾਂ ਛੱਡ ਕੇ ਅਗਲਾ ਇੱਕ ਬਣਾਉਣ ਲੱਗ ਜੂ।
ਹਾਂ
ਹਾਂ
ਲੈ ਵੀ ਜਿਨ੍ਹਾਂ ਨੇ ਕੱਖ ਅੰਨਾ ਕੱਖ ਕਹਿ ਰਹੀ ਆ, ਜਿਨ੍ਹਾਂ ਨੇ ਕਣਕ ਵਢਾਣੀ ਆ ਮੇਰੇ ਨਾਲ ਸੰਪਰਕ ਕਰ ਲਓ, ਮੈਂ ਕਣਕ ਵੀ ਵੱਢਦੀ ਆ।
ਉਹ ਜਿਨ੍ਹਾਂ ਨੇ ਕੱਖ ਕੰਮ ਕਰਾਉਣਾ ਨਹੀਂ ਉਹ ਇਹਦੇ ਨਾਲ ਸੰਪਰਕ ਕਰ ਲੋ।
ਹਾਂ ਲੈ ਪਰਾਂ ਹੋ
ਹੈ ਆ ਦੇਖ
ਐ ਨਾ ਫੁੱਫੜਾ ਬੇਇੱਜ਼ਤੀ ਕਰਿਆ ਕਰੋ,
ਜਾ, ਪਰਾਂ ਹੋ ਜਾ, ਪੈਰ ਤੇ ਮਰਵਾ ਲੇਂਗੀ।
ਆ ਦੇਖ ਆ ਲੈ
ਮੇਰੇ ਪੈਰ ਨਾ ਵੱਢ ਦਿਓ।
ਤੇਰੇ ਵਾਂਗੂ ਡੱਕਾ ਜਿਹਾ ਛੱਡਦਾ ਨਹੀਂ ਮੈਂ, ਬਥੇਰੀ ਵੱਡੀ ਐ।
ਲੈ ਫਿਰ ਕੰਪੀਟੀਸ਼ਨ ਕਰੀਏ, ਦਈਏ ਮੜ ਜੀ ਦਾਤੀ ਜੀ।
ਲੈ ਮੜਾ ਨੀਵਾ ਕਰ ਲੈ ਕੈਮਰਾ, ਫਿਰ ਲਾ ਲਓ, ਦੇਖੀ ਜਾਊ ਜ਼ੋਰ ਇਹਨਾਂ ਦਾ ਤਾਂ। ਮੜਾ ਜਿਹਾ ਸੌਖਾ ਕਰਾਓ ਵਿਚਾਰਿਆਂ ਨੂੰ।
ਲੈ ਲਵਾਈ 5 ਮਿੰਟ।
ਆ ਜਾ ਪਿੱਛੇ ਨੂੰ ਆ ਜਾ,
ਨਾ ਪਿੱਛੇ ਕਿਵੇਂ ਤਾਂ ਬਰਾਬਰ ਜਾਊਂ।
ਲੈ ਵੀ ਕਾਊਂਟਡਾਊਨ ਸਟਾਰਟ ਕਰ ਦੋ, ਮੇਰਾ ਮੂੰਹ ਆਣਾ ਚਾਹੀਦਾ ਪਰ।
ਮੈਂ ਕਰੂੰਗਾ ਸਟਾਰਟ, ਠੀਕ ਆ?
ਮੇਰੇ ਤਾਂ ਜਾਂ ਲੱਤ ਤੇ ਪਲੇਟ ਜੀ ਨਾ ਮੈਂ ਮੰਨਦਾ ਮੇਰੀ ਬਥੇਰੀ
ਲੈ ਚਲੋ ਹੁਣ
ਅੱਛਾ ਅਸੀਂ
ਵੱਡੀ ਆਪਦੇ ਕੋਲ।
ਕੋਈ ਬਹਾਨਾ ਨਹੀਂ ਚੱਲਦਾ।
ਤਾਂ ਆਖਿਆ ਕਿਤੇ ਰੇਸ ਲਾਉਨੇ ਹੋ ਤੁਸੀਂ।
ਨਾ ਨਾ ਰੇਸ ਨਹੀਂ ਲਾਉਂਦੇ ਯਾਰ।
ਚੱਕੋ
ਆ ਜਾ ਠੀਕ ਹੈ।
ਨਾ ਨਾ
ਚਲੋ ਬਸ ਕਰੋ ਹੁਣ, ਵਿਚਾਰਿਆਂ ਦੇ ਇਹਨਾਂ ਦਾ ਕੰਮ ਨਾ ਖੜਾਓ,
ਚਲੋ ਬਈ, ਚਲੋ ਬਈ
ਐ ਐਡਾ ਔਖਾ ਕੰਮ ਕਰਨ ਲਈ
ਲੈ ਵੀ ਚਲੋ
ਕੰਮ ਕਰ
ਬਣੇ ਹੀ ਨਹੀਂਗਾ।
ਆ ਲਓ ਜੀ।
ਲੈਣ ਦੋ ਜੀ।
ਇਹਨਾਂ ਦਾ ਵਿਚਾਰਿਆਂ ਦਾ ਕੰਮ ਨਾ ਖੜਾਓ।
ਇੱਕ ਮਿੰਟ, ਮੈਂ ਇਹਨਾਂ ਨਾਲ ਸਾਰਿਆਂ ਨਾਲ ਬਲੌਗ ਬਣਾ ਖੜਿਓ। ਆ ਜਾਓ 2 ਮਿੰਟ। ਨਹੀਂ ਤੁਸੀਂ ਤਾਂ ਵੱਢੀ ਜਾਓ।
ਸਾਰੇ ਆਜੋ, ਇੱਕ ਸਕਿੰਟ ਲਈ, 1 ਮਿੰਟ ਲਈ ਆਜੋ ਬਈ। ਆਜੋ ਤੁਸੀਂ ਵੀ ਆਜੋ ਆਂਟੀ।
ਮੈਂ ਕਰੇ ਆ ਸਾਰੇ ਕੰਮ ਇਹ।
ਬਾਈ ਆਂਟੀ।
ਕਣਕ ਵਾਲੇ ਗਾਣੇ ਆਉਂਦੇ ਨੇ ਤੁਹਾਨੂੰ? ਹੈ
ਉਹ ਇਹਨਾਂ ਦੀ ਵਿਚਾਰਿਆਂ ਦੀ ਜ਼ਿਆਦਾ ਅਸਰ ਤੂੰ ਬਣਾ ਦੇ ਯਾਰ।
ਪਿੱਛੇ ਬੋਲਿਓ। ਹੈ ਕੁਛ ਨਹੀਂ ਹੁੰਦਾ।
ਬੋਲ ਪਾਂਗੇ ਸੀ ਗਾ ਆ ਜਾਓ, ਆ ਜਾਓ ਬੋਲ
ਕਰ ਲਿਆ ਸਟਾਰਟ ਤਾਂ ਨਹੀਂ? ਪਿੱਛੇ ਬੋਲਿਓ। ਹੈ
ਚੰਗਾ ਅਸੀਂ ਤਾਂ ਪਹੁੰਚੀਏ।
ਪਾਂਗੇ ਤੁਸੀਂ।
ਚੱਲ ਹਾਂ ਚਲੋ
ਆ ਲਵੇ ਰੱਖ ਲਾ,
ਆ ਜਾਓ।
ਚਲੋ ਜੀ।
ਬੱਬੂ ਮਾਨ ਦਾ ਨਾ ਲਾ ਦੀ ਬਸ, ਉਹ ਜਿਹੜਾ ਮਰਜ਼ੀ ਲਾ ਦੇ।
ਆ ਫੜਿਓ, ਮੇਰਾ ਧਿਆਨ ਇੱਧਰ ਰਹੂ ਫਿਰ ਫੋਨ 'ਚ।
ਹੈ ਆ ਜਾਓ।
ਹਾੜੀ ਕਹਿੰਦੇ ਨੇ ਇਹਨੂੰ। ਹਾੜੀ ਵੱਢੂੰਗੀ ਬਰਾਬਰ ਤੇਰੇ ਵੇ ਦਾਤੀ ਨੂੰ ਲਵਾ ਦੇ ਘੁੰਗਰੂ। ਹਾੜੀ ਵੱਢੂੰਗੀ ਬਰਾਬਰ ਤੇਰੇ ਦਾਤੀ ਨੂੰ ਲਵਾ ਦੇ ਘੁੰਗਰੂ। ਪਿੱਛੇ ਬੋਲਿਓ, ਠੀਕ ਹੈ? ਦੁਬਾਰਾ ਬਣਾਈ ਇਹ ਕੱਟ ਕੇ ਦੁਬਾਰਾ।
ਚੱਲ ਸ਼ਾਇਰੀ ਬੋਲੀ।
ਸ਼ਾਇਰੋ ਸ਼ਾਇਰੀ ਕਿਹੜੀ ਬੋਲਾਂ ਹੁਣ?
ਬਈ ਮੈਂ ਦੋਨੇ ਫੋਨਾਂ ਦਾ ਫਰੇਮ ਕਿਵੇਂ ਸੈੱਟ ਕਰਾਂ ਯਾਰ?
ਮੈਂ ਸੋਹਣੀ ਹੋਣੀ ਚਾਹੀਦੀ ਹੈ ਮੇਰੇ ਫੋਨ 'ਚ।
ਤੁਸੀਂ ਇੱਧਰ ਜੇ ਹੋਵੋ ਥੋੜਾ ਜਿਹਾ।
ਕਿਹੜਾ ਸ਼ੇਰ ਬੋਲਾਂ?
ਕੋਈ ਸੋਹਣਾ ਜਿਹਾ ਸ਼ੇਰ ਬੋਲੋ।
ਐ ਨਹੀਂ ਵੇ ਕੋਈ ਗਾਣਾ ਗਾਣਾ ਸੁਣਾ ਦਿਓ।
ਕਾਲੇ ਮੂੰਹ ਵਾਲੇ ਗਾਣਾ ਉਹਦਾ ਤੈਨੂੰ।
Ready ready action.
ਯਾਰ ਮੈਨੂੰ ਤਾਂ ਸ਼ੇਰ ਨਹੀਂ ਯਾਦ ਆ ਰਿਹਾ ਇਸ ਟਾਈਮ।
ਓ ਯਾਰ ਬਈ
ਗਾਣਾ ਸੁਣਾ ਦਿਓ।
ਯਾਰ ਕਾਹਦੇ ਤੇ ਸੁਣਾਵਾਂ ਸ਼ੇਰ?
ਗਾਣਾ ਤਾਂ ਹੈਗਾ ਹੀ
ਸ਼ੇਰ ਤਾਂ ਬਥੇਰੇ ਆਉਂਦੇ ਨੇ, ਕਿਹੜੇ ਟੌਪਿਕ ਤੇ ਸੁਣਾਵਾਂ?
ਟੌਪਿਕ।
ਓਏ ਆ ਤੇਰੀ ਚੱਲ ਜੂ।
ਯਾਰ ਮੈਨੂੰ ਤਾਂ ਸ਼ੇਰ ਨਹੀਂ ਯਾਦ ਆ ਰਿਹਾ ਇਸ ਟਾਈਮ। ਤੂੰ ਪਾ ਦੇ, ਮੇਰਾ ਤਾਂ ਇਹੀ ਪਾ ਦੇ।
ਇਹਦਾ ਵੀ ਫਿਰ ਇਹੀ ਪੈ ਜਾਊਗਾ।
ਨਾ, ਮੈਂ ਤਾਂ ਰੀਲ ਪਾਉਣੀ ਆ।
ਲੈ ਹੁਣ ਪਾ ਦੇ।
ਇਹ 'ਚ ਵੀ ਤੂੰ ਹੀ ਬੋਲੀ ਜਾਂਦੀ ਆ, ਆਵਾਜ਼ ਤਾਂ ਸੁਣ ਲਾ।
ਉਹ ਵਾਈਬ੍ਰੇਸ਼ਨ ਲੱਗੀ ਹੋਈ ਆ ਕਾਕੇ।
ਸੇਵ ਕਰ ਲਾ। ਲੈ।
ਜ਼ਿਆਦਾ ਹੁਣ
ਖਾਲੀ ਆ ਲੈ।
ਕੋਈ ਸੱਭਿਆਚਾਰਕ ਸੁਣਾਵਾਂ?
ਨਹੀਂ।
ਆ ਫਿਰ ਲੱਗਦਾ।
ਇਹ ਨਹੀਂ ਮੈਨੂੰ ਬਣਾਉਣਾ ਬਾਈ।
ਚਲੋ।
ਬੱਬਲ
ਰੱਬਾ ਗੋਰੇ ਕਿਉਂ ਬਣਾਏ ਇਸ ਜਹਾਨ ਅੰਦਰ ਨਾ, ਰੱਬਾ ਕਾਲੇ ਕਿਉਂ ਬਣਾਏ ਇਸ ਜਹਾਨ ਅੰਦਰ? ਸਾਨੂੰ ਨਹੀਂ ਗੋਰੇ ਪਸੰਦ ਕਰਦੇ।
ਸ਼ਾਇਰ ਗਲਤ। ਹਾਂ।
ਜਾਂ ਤਾਂ ਬਣਾ ਦੇ ਸਾਨੂੰ ਵੀ ਸੋਹਣਾ, ਨਹੀਂ ਗੋਰਿਆਂ ਦਾ ਜੰਮਣਾ ਹੀ
ਜੰਮਣਾ ਬੰਦ ਕਰ ਦੇ। ਆਹ ਦੇਖ ਰੱਬਾ, ਕਿੰਨੇ ਗੋਰੇ ਨੇ, ਅਸੀਂ ਵਿਚਾਰੇ ਕਾਲੇ ਆਂਗੇ। ਤਾਂ ਕਰਕੇ ਜੇ ਤਾਂ ਹਨਾ ਰੱਬ ਜੇ ਰੰਗ ਰੂਪ ਦੇਣਾ ਹੁੰਦਾ, ਸਭ ਨੂੰ ਬਰਾਬਰ ਦਾ ਦਿਆ ਕਰ, ਨਹੀਂ ਦਿਆ ਨਾ ਕਰ।
ਮੈਂ ਹੁਣ ਦੱਸਦੀ ਆ, ਹੁਣ ਮੇਰੇ ਯਾਦ ਆ ਗਿਆ, ਮੈਂ ਤਾਂ ਪੁੱਠਾ ਹੀ ਸ਼ੁਰੂ ਕਰਤਾ। ਵੈਸੇ ਇਹ ਰੱਖ ਲੈ ਸੇਵ ਕਰਕੇ, ਸਹੀ ਆ ਇਹ। ਇਹ ਕਹਿੰਦੀ ਐ ਰੱਬਾ ਗੋਰੇ ਕਿਉਂ ਬਣਾਏ ਇਸ
ਜਾ, ਖੜ
ਜਾ।
ਜਹਾਨ ਅੰਦਰ। ਹਾਂ, ਆ ਬਣਾ ਰਹੇ ਇਹਦੇ ਚ, ਰੱਬਾ ਗੋਰੇ ਕਿਉਂ ਬਣਾਏ ਇਸ ਜਹਾਨ।
ਇਹਨੂੰ ਸੇਵ ਕਰ ਦਿਆ।
ਇਹ ਸਹੀ ਤਾਂ ਹੈਗਾ ਫਿਰ।
ਨਾ, ਦੁਬਾਰੇ ਨਹੀਂ ਬਣਾਉਣਾ।
ਆ ਵੀ ਸਹੀ।
ਬਸ ਇੱਕ ਆ ਲਾਸਟ ਲਾਸਟ ਬਣਾਓ, ਫਿਰ ਅੰਦਰ ਚੱਲਦੇ, ਬਹੁਤ ਗਰਮੀ ਲੱਗ ਰਹੀ ਹੈ। ਚਲੋ ਯਾਰ, ਮੈਂ ਟਾਈਮ ਨਾਲ ਵਗ ਜੂੰਗੀ ਘਰੇ ਫਿਰ।
ਸਾਰੇ ਹੀ ਜਾਂਦੇ ਆ, ਟੈਨਸ਼ਨ ਨਾ ਲੈ। ਆਪਾਂ ਕਦੇ ਕਦੇ ਟਾਈਮ ਨਾਲ ਫ੍ਰੀ ਹੁੰਦੇ ਆ, ਜੇ ਲੇਟ ਹੋਈਏ ਫਿਰ ਵੀ ਤਾਂ ਜਾਂਦੀ ਆ। ਉਹੀ ਥੋੜਾ ਜਿਹਾ ਟਾਈਮ।
ਕੱਪੜੇ ਧੋਣ ਵਾਲੇ ਪਏ ਨੇ ਮੇਰੀਆਂ ਗੁੜੀਆਂ ਕਾ, ਕੱਲ ਨੂੰ ਸਕੂਲ ਲੱਗੂ, ਡਰੈਸਾਂ ਧੋਣੀਆਂ ਨੇ ਉਹਨਾਂ ਦੀਆਂ।
ਲਓ ਜੀ, ਆ ਲੈ ਆ ਜਾ। ਦੁਬਾਰਾ ਬੋਲਾਂਗੇ ਇੱਧਰ ਹਨਾ। ਇਹ ਪਤਾ ਕੀ ਕਹਿੰਦੇ ਨੇ? ਰੱਬਾ ਕੀ ਕਹਿੰਦੇ ਆ, ਭੁੱਲ ਗਈ। ਗੋਰੇ ਕਿਉਂ ਬਣਾਏ ਇਸ ਜਹਾਨ ਅੰਦਰ, ਗੋਰੇ ਕਿਉਂ ਬਣਾਏ ਇਸ ਜਾਗੀ ਉੱਤੇ, ਰੱਬਾ ਸਾਨੂੰ ਨਹੀਂ ਸੋਹਣੇ ਪਸੰਦ।
ਜੱਗ ਉੱਤੇ।
ਕਹਿੰਦਾ ਰੱਬਾ ਗੋਰੇ ਕਿਉਂ ਬਣਾਏ ਇਸ ਜਹਾਨ ਅੰਦਰ ਸਾਨੂੰ, ਨਹੀਂ, ਰੱਬਾ ਕਾਲੇ ਕਿਉਂ ਬਣਾਏ ਇਸ ਜਹਾਨ ਅੰਦਰ, ਸਾਨੂੰ ਨਹੀਂ ਗੋਰੇ ਪਸੰਦ ਕਰਦੇ।
ਬਾਬਾ ਵੈਸੇ ਇੱਕ ਗੱਲ ਆ, ਮੈਂ ਕਹਿੰਦਾ ਉਹ ਰਿਕਾਰਡ ਆ ਬਾਬੇ, ਸਪੌਟਲਾਈਟ 'ਚ ਵੀ ਫੰਬਲ।
ਉਹ ਭਾਈ ਅੱਜ
ਹੁਣ ਤੇਰਾ ਕਰੈਕਟਰ ਮੈਂ ਫੇਮਸ ਕਰ ਦੂੰਗਾ।
ਯਾਰ ਮੇਰੀ ਗੱਲ ਸੁਣੋ, ਐ ਕਹੇ ਪਹਿਲਾਂ ਰੱਬਾ ਕਾਲੇ ਕਿਉਂ ਬਣਾਏ ਇਸ ਜਹਾਨ ਅੰਦਰ।
ਗੋਰੇ ਕਾਲੇ।
ਇਹਨੂੰ ਹਰੇਕ ਵੀਡੀਓ 'ਚ, ਹਰੇਕ ਬਲੌਗ 'ਚ ਇਹ ਕਿਹਾ ਕਰੋ।
ਫੰਬਲ ਮਸ਼ਹੂਰ ਹੋਊਗਾ।
ਨਹੀਂ ਨਹੀਂ, ਤੁਹਾਡਾ ਨਾਮ ਬੱਬਲ ਨਹੀਂ, Babbal Kaur ਨਹੀਂ, ਫੰਬਲ ਕੌਰ।
ਫੰਬਲ ਕੌਰ ਹੋਣਾ ਚਾਹੀਦਾ ਤੇਰਾ ਨਾਮ।
ਬਣਾ ਦੇ ਜੋ।
ਹੁਣ ਫੰਬਲ ਦਾ ਪਤਾ ਕੀ ਹੁੰਦਾ?
ਚੱਲ।
ਇਹ ਉਲਝਾਉਂਦੇ ਨੇ ਯਾਰ।
ਨਾ, ਅਸੀਂ ਬੋਲਦੇ ਵੀ ਨਹੀਂ।
ਚੱਲ।
ਰੱਬਾ ਕਾਲੇ ਕਿਉਂ ਬਣਾਏ
Ready ਹੋ?
ਚੱਲ ਚੱਲ ਚੱਲ।
ਰੈਡੀ।
ਮੈਂ ਹਜ਼ਾਰ ਵਾਰੀ ਬੋਲਿਆ ਹੋਇਆ ਇਹ ਸ਼ੇਰ।
ਗੋਰੇ ਨਹੀਂ
Action.
ਅੱਜ ਮੈਂ ਕਿਉਂ ਭੁੱਲ ਰਹੀ ਹਾਂ ਤੇਰੇ ਕਰਕੇ ਹੈ?
ਐਕਸ਼ਨ।
ਰੱਬਾ ਕਾਲੇ ਕਿਉਂ ਬਣਾਏ ਇਸ ਜਹਾਨ ਅੰਦਰ, ਸਾਨੂੰ ਨਹੀਂ ਗੋਰੇ ਪਸੰਦ ਕਰਦੇ, ਨਹੀਂ ਤਾਂ ਸਾਨੂੰ ਵੀ ਬਣਾਏ, ਨਹੀਂ ਤਾਂ ਗੋਰੇ।
ਇਹ ਨਹੀਂ।
ਫਿਰ ਮੈਂ ਇੱਥੇ ਬਹਿ ਜਾਣੀ ਹੌਲੀ ਹੌਲੀ, ਠੀਕ ਹੈ?
Vlog start.
ਕਿੱਧਰੋਂ ਆਵਾਂ ਮੈਂ ਭਾਬੀ?
ਭਾਈ ਫੋਨ ਆ ਗਿਆ।
ਇਧਰੋਂ ਨਾਲ ਦੀ ਨਾਲ ਪਾਣੀ ਡੋਲ।
ਮੈਡਮ ਜੀ।
ਫੋਨ ਆ ਰਿਹਾ ਹੈਗਾ।
ਮੇਰਾ
ਮੈਂ ਤਾਂ ਆਲਰੇਡੀ ਦੇਖ ਰਹੀ ਹੋਵਾਂ ਕਿਸੇ ਨੂੰ ਵੀ ਜੇ ਕੋਈ ਪੀਣਾ ਸਿੱਟਿਆ ਆਵੇ।
ਤੂੰ ਇੱਥੇ ਝਾੜੂ ਜਾ ਲੈ ਕੇ ਝਾੜੂ ਲਾਉਣ ਲੱਗ ਜਾ, ਇਹਨਾਂ ਨੇ ਜਾਏਗਾ ਨੂੰ ਆਵਾਜ਼ ਮਾਰ ਲਈ ਬਹਾਨੇ ਦੇ ਨਾਲ।
ਠੀਕ ਹੈ।
ਠੀਕ ਹੈ ਨਾ? ਹੋਰ ਐਦਾਂ ਦਾ ਕਿ ਇੱਥੇ ਤੂੰ ਇਹਦੀ ਵੇਟ ਥੋੜੀ ਕਰ ਰਹੀ ਐ। ਬਾਈ ਤੁਸੀਂ ਸ਼ੂਟ ਦੇਖ ਰਹੇ ਹੋ ਫਿਲਮ ਦਾ, ਨਾਮ ਹਲੇ ਮੈਂ ਵਿੱਚ ਮੈਂਸ਼ਨ ਨਹੀਂ ਕਰਦੀ, ਕੋਈ ਗੱਲ ਨਹੀਂ, ਮੈਂ ਬਾਅਦ ਚ ਦੱਸਦੀ ਹਾਂ। ਤੇ ਆ ਬਾਈ ਚਲਾ ਰਿਹਾ ਕੈਮਰਾ।
ਹਟ ਜਾ, ਮੈਂ ਰੜਕਾ ਮੰਗਾ।
ਨੀਤੂ ਦੀਦੀ।
ਉਹ ਪਿਆ ਸੀ ਰੜਕਾ, ਲਿਆ ਦੇ, ਉਹ ਦੇਖ ਸਾਹਮਣੇ ਪਿਆ।
ਸਤਿ ਸ੍ਰੀ ਅਕਾਲ ਜੀ। ਲਓ ਵੀ ਤੁਹਾਨੂੰ ਦਿਖਾਉਂਦੇ ਆ ਸ਼ੂਟਿੰਗ ਕਿੱਦਾਂ ਹੁੰਦੀ ਆ।
ਪਹਿਲੇ ਆ ਦੇਖ, ਇਹ ਪੱਕੀ ਹੈ ਕੰਮ।
ਉਹ ਆ ਗਈ, ਆ ਗਈ, ਆ ਗਈ।
ਇੱਧਰ ਆ ਜਾ, ਅੰਦਰ ਤਾਂ ਨਹੀਂ ਖੜਨਾ, ਮੈਨੂੰ ਪਤਾ ਅੰਦਰ।
ਇਹ ਨਹੀਂ ਹਟਦੀ, ਐਨੇ ਨਹੀਂ ਹਟਣਾ ਹੈਗਾ।
ਮੈਨੂੰ ਪਤਾ ਇਹਦਾ, ਇੱਥੇ ਖੜਾ।
ਇਹ ਤਾਂ ਡਿਸਟਰਬ ਕਰੂ ਹੀ ਕਰੂ। ਐਨੇ ਜਿੱਥੇ ਸ਼ੂਟ ਹੁੰਦਾ ਉੱਥੇ ਖੜ ਕੇ ਚਾਹ ਪਾਣੀ ਪੀਣਾ।
ਹੋ ਅੰਦਰ।
ਇੱਕ ਆ ਗਿਆ ਪਤੰਦਰ।
ਆ ਬਾਪੇ, ਕੀ ਗੱਲ ਹੋ ਗਈ? ਰਾਮ ਜਾ ਕਰੀ ਜਾਂਦਾ।
ਨਾ ਹੋਰ ਕੀ ਤੇਰੀ ਮਾਂ ਦਾ ਫੇਰਾ ਕਰਾਂ ਮੈਂ ਤੇਰੀ ਦਾ? ਆਰਾਮ ਕਰੀ ਜਾਂਦਾ ਹੈਗਾ। ਤੈਨੂੰ ਸ਼ਰਮ ਕੋ ਹੈ ਮਾੜੀ ਮੋਟੀ ਕਿ ਨਾ?
ਮੈਂ ਇਹ ਕੀ ਗੱਲ ਕਰਤੀ ਪਾਪੇ? ਦੇਖੀ ਹੋਈ।
ਨਾ ਤੂੰ ਕਿਹੜੇ ਵੇਲੇ ਦਾ ਗਿਆ ਹੈਗਾ?
ਮੈਂ ਸਵੇਰੇ 5 ਵਜੇ ਦਾ ਗਿਆ ਪਾਪੇ।
ਆਓ ਦੇਖ, ਉਹ ਤੇਰੇ ਲੱਗਦਾ ਨੇ ਕਿੱਲਾ ਵੜਤਾ ਪੂਰਾ ਇੱਕ।
ਰੋਜ਼ ਤਾਂ ਵੱਢਣਗੇ ਜਦੋਂ ਕੰਮ ਕਰਨਾ ਅਗਲੇ ਨੇ।
ਨਾ ਕੰਮ ਕਰ, ਤੂੰ ਨਹੀਂ ਕੰਮ ਕਰਨਾ, ਉਹਨਾਂ ਨੇ ਕੰਮ ਕਰਨਾ ਹੈ।
ਪਾਪੇ ਤੂੰ ਐ ਦੇਖ, ਸਾਰੀ ਰਾਤ ਨੂਰੇ ਨਹੀਂ ਦੀ ਖੇਤ, ਸਵੇਰੇ ਸਵੇਰੇ 5 ਵਜੇ ਗਏ, ਇਸ ਤੋਂ ਬਾਅਦ ਭੈਣ ਨੇ ਉਠਾਤਾ।
ਉਹ ਮੇਰੀ ਗੱਲ ਸੁਣ, ਸਾਰੀ ਰਾਤ ਤੂੰ ਖੇਤ ਸੀ, ਤੂੰ ਇੱਥੇ ਲੰਮਾ ਹੀ ਪਿਆ ਸੀ, ਕੰਮ ਤਾਂ ਨਹੀਂ ਕਰਦਾ ਸੀ ਤੂੰ ਕੋਈ?
ਐਂ ਤਾਂ ਹੁਣ ਪਾਪੇ ਤੈਨੂੰ ਵੀ ਪਤਾ ਲੰਮਾ ਪੈਣਾ ਵੀ ਖੇਤ 'ਚ ਬਹੁਤ ਔਖਾ। ਮੱਛਰ ਦਾ ਦੇਖ ਲੈ।
ਲੰਮਾ ਪੈਣਾ ਖੇਤ ਤੈਨੂੰ ਬਹੁਤ ਔਖਾ ਹੈ।
ਬਹੁਤ ਵੀਰਾਂ ਨੂੰ।
ਆ ਤੇਰੀ ਮਾਂ ਨੂੰ ਕਹਦੇ ਮੱਛਰ ਤਾਂ ਨਹੀਂ ਲਾ ਦੂ ਤੈਨੂੰ।
ਤੇਰਾ ਹੱਕ ਆ, ਹੁਣ ਮੰਮੀ ਨੂੰ ਸਾਰਾ ਕੁਝ ਕਹੀ ਜਾ।
ਹਾਂ, ਮੰਮੀ ਨੂੰ ਸਾਰਾ।